ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਰਾਤ ਇੰਨੀ ਹਨੇਰੀ ਚੱਲੀ, ਤੁਹਾਨੂੰ ਰਾਤ ਦੇ ਕਲਿੱਪ ਦਿਖਾਉਂਦਾ ਇੱਕ। ਦੇਖੋ ਕਿੰਨੀ ਤੇਜ਼ ਹਨੇਰੀ ਚੱਲੀ ਬਾਈ। ਬਾਈ ਹਨੇਰੀ ਦੇਖੋ, ਚੈੱਕ ਕਰੋ। ਬੱਲੇ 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 ਬਾਈ, ਚੱਲੀਏ ਅੰਦਰ। ਲੋ ਵੀ ਰਾਤ ਦਾ ਟਾਈਮ ਆ, ਹਨੇਰੀ ਚੈੱਕ ਕਰੋ। ਤੇ ਮੈਂ ਤੁਹਾਨੂੰ ਪਹਿਲਾਂ ਨਹੀਂ ਦਿਖਾਈ ਦੀ ਐ, ਦਰਖਤ ਮੋੜ ਕੇ ਟੈਂਕੀ ਨਾਲ ਲਾਤੇ, ਉਹ ਸਾਹਮਣੇ ਟੈਂਕੀ ਹੈ ਉੱਥੇ, ਮੋੜ ਕੇ ਟੈਂਕੀ ਨਾਲੇ ਲਾਤੇ ਨੇ ਬਾਈ। ਹੁਣ ਮਾੜਾ ਜਿਹਾ ਮੀਂਹ ਪਿਆ, ਗਰਦ ਦਬੀ, ਬਿਜਲੀ ਬਹੁਤ ਲੱਗਦੀ, ਉਹ ਦੇਖੋ। ਬੱਲੇ ਬੱਲੇ। ਬਸ ਮੀਂਹ ਪੈ ਜਾਵੇ, ਹਵਾ ਦਾ ਫਿਰ ਕੋਈ ਚੱਕਰ ਨਹੀਂ, ਜਿਹੜੀ ਗਰਦ ਹੈ ਨਾ ਉਹ ਦਬਾ ਦੇਵੇ ਸਾਰੀ। ਮਿੱਟੀ ਗਰਦ ਬਹੁਤ, ਪੱਤੇ ਹੜ ਹੜ ਕੇ ਆਏ, ਦੇਖੋ ਕਿੰਨੀ ਗਰਦ। ਚੱਲੀਏ ਅੰਦਰ। ਲਾਈਟ ਬਈ, ਲਾਈਟ ਵੀ ਭੱਜ ਗਈ। ਕਿਆ ਪਤਾ ਕਦ ਆਉਣੀ, ਹਵਾ ਹੀ ਬਹੁਤ ਚੱਲੀ ਹੈ। ਤੇ ਹੁਣ ਚੱਲੀਏ ਖੇਤਾਂ ਵਿੱਚ, ਤੁਹਾਨੂੰ ਖੇਤਾਂ ਦਾ ਹਾਲ ਦਿਖਾਉਂਦਾ। ਦੂਈ ਮੋਟਰ ਪਰ ਚੱਲਦੇ, ਨਾਲੇ ਗੁੱਜਰ ਅੰਕਲ ਜੀ ਦਾ ਹਾਲ ਚਾਲ ਪੁੱਛਦੇ, ਰਾਤ ਦੀ ਲਾਈਟ ਹੀ ਨਹੀਂ ਹੈਗੀ ਸੀਗੀ। ਤੋ ਚੱਲੀਏ ਹੁਣ ਖੇਤਾਂ ਵਿੱਚ। ਤੇ ਲੋ ਜੀ, ਮੋਟਰ 'ਪਾ ਪਹੁੰਚੇ ਆ, ਗੁੱਜਰ ਅੰਕਲ ਜੀ ਨੂੰ ਹਾਲ ਪੁੱਛਦੇ। ਹੋਰ ਅੰਕਲ ਜੀ, ਰਾਤ ਕਿੰਨੀ ਕੁ ਹਨੇਰੀ ਚੱਲੀ?
ਬਹੁਤ ਵਾਧੂ ਹਨੇਰੀ।
ਮੰਜੇ ਮੁੰਜੇ ਕਿੱਥੇ ਚੱਕ ਕੇ ਮਾਰੇ?
ਮੰਜੇ ਮਾਰੇ ਉਹ ਸਰਨੇ ਵਾਲੇ ਖੇਤਾਂ 'ਚ, ਕੁਰਸੀਆਂ, ਹੈਂ। ਮੈਂ ਤਾਂ ਲੰਗੜਾ ਲੰਗੜਾ ਮੈਨੂੰ ਵੀ ਉਡਾ ਲਿਆ।
ਉਹਦਾ ਸੋਟੀ ਨੇ ਬਚਾ ਲਿਆ ਕਿ।
ਹੋਰ।
ਸੋਟੀ ਨੇ ਕਿਤੇ ਖੁੰਝਾ ਫੜ ਲਿਆ, ਤਾਂ ਨਹੀਂ ਉੜਿਆ। ਆ ਕਿਆ ਕਰਿਆ, ਜੜ ਤੀ ਪੱਟ ਕੇ ਮਾਰੇ।
ਜੜ ਤੇ ਫਿਰ ਹਨੇਰੀ ਬਹੁਤ ਸੀ ਪੁੱਤ, ਉੱਪਰ ਵਜਨ ਤਾਂ ਵੀ ਇਹਨਾਂ ਦੇ।
ਉਹੀ ਮੈਂ ਕਿਹਾ ਦੂਏ ਲੋਟ ਤੋੜ ਕੇ ਸਿੱਟ ਤੇ ਤਿੰਨ ਦਰਖਤ।
ਦੋ ਤਿੰਨ ਤਾਂ ਤੋੜ ਦਿੱਤੇ।
ਦੇਖ ਕੇ ਆਈਏ। ਹੋਰ ਸਮਾਨ ਤਾਂ ਨਹੀਂ ਉੜਿਆ ਕੋਈ?
ਸਮਾਨ ਉਹ ਕਰਤੇ ਕੱਟਿਆ, ਝਾੜੂ ਮਾਰ ਕੇ ਤੇ ਅੰਦਰ ਵੀ ਬਾਹਰ।
ਅੰਦਰ ਗਰਦ ਏ ਗਰਦ ਬਹੁਤ ਆ ਗਈ ਹੋਣੀ ਉਰੇ।
ਹੋਰ ਝਾੜੂ।
ਇਹ ਵੀ ਬਈ ਤੋੜ ਕੇ ਮਾਰ ਰਿਹਾ, ਦੇਖੋ। ਬੱਲੇ ਬੱਲੇ ਬੱਲੇ, ਹਨੇਰੀ ਚੱਲੀ ਓ ਬਹੁਤ। ਮੈਂ ਕਹਿੰਦਾ ਦਰਖਤ ਥੱਲੇ ਹੀ ਲਾ ਦੇ ਉਹਨੇ ਧਰਤੀ ਨਾਲ।
ਹੋਰ ਆਪਣੇ ਬੂਟੇ ਬਹੁਤ ਥੱਲੇ ਤੇ ਹੋਏ।
ਆਹ ਤਾਂ ਨੀ ਟੁੱਟੇ ਬੜਿਆਂ ਚੋਂ ਕੋਈ? ਇੱਧਰ ਤਾਂ ਠੀਕ ਆ ਬਈ ਸਾਰੀ। ਉਹ ਦਿਖਾਉਂਦੇ ਉਹਨਾਂ ਦਾ ਬੁਰਾ ਹਾਲ ਹੋਇਆ ਹਲੇ, ਇਹ ਤਾਂ ਸਾਰੀ ਠੀਕ ਆ। ਉਹ ਦੇਖੋ, ਕੋਈ ਲਾਈਨ ਨਹੀਂ ਕਰੀ। ਮੈਂ ਵੀ ਰਾਤ ਦੇਖਿਆ ਬਾਹਰ ਨਿਕਲ ਕੇ, ਹਵਾ ਐਂ ਚੱਲਦੀ, ਦਰਖਤ ਥੱਲੇ ਹੀ ਲੱਗਦੇ ਤੇ ਇੰਨੀ ਤੇਜ਼ ਹਵਾ ਦੀ। ਇਹ ਵੀ ਦੇਖੋ ਮਚੋ ਮਚੋ ਕੇ ਮਾਰੇ ਇਹਨਾਂ ਦੇ ਵੀ। ਉਹ ਦੇਖੋ, ਟੇਢੇ ਹੀ ਕਰਤੇ ਨੇ ਸਾਰੇ ਉਹ। ਬੱਲੇ ਬੱਲੇ ਬੱਲੇ, ਹਵਾ ਚੱਲੀ ਹੈ ਬਹੁਤ। ਜਾਂ ਹੁਣ ਆਪਣੇ ਦੇਖੀਏ ਬਈ ਕਿੰਨੇ ਕੁ ਕਿਆ ਹਾਲ ਹੋਇਆ। ਮੀਂਹ ਵੀ ਸੋਹਣਾ ਪੈ ਗਿਆ, ਗਿੱਲਾ ਗੀਲ ਜੀ ਤਾਂ ਹੋ ਗਈ, ਮਤਲਬ ਗਰਦ ਦਬਾਤੀ, ਇੰਨਾ ਕੁ ਮੀਂਹ ਪੈ ਗਿਆ ਤਾਂ। ਓਹੋ ਬਾਈ, ਪੱਟ ਏ ਦਿੱਤਾ, ਹਾਂ। ਤੋੜਤਾ ਉਰੇ ਤੇ ਜੜ ਤੇ ਹੀ ਤੋੜਤਾ। ਹਾਂ ਦੇਖੋ, ਖੂਨ ਵੀ ਲੱਗਿਆ ਹੋਰ ਕੋਲ ਲਾ ਲਾ ਜਾਣਾ, ਕੁਛ ਹੋਇਆ ਵਾ ਅੰਦਰ। ਹੁਣ ਜੜ ਤੇ ਹੀ ਤੋੜਤਾ। ਇੱਕ ਆਹ, ਇੱਕ ਆਹ ਪਤਾ ਨਹੀਂ ਕਿੱਥੇ ਟੁੱਟ ਗਿਆ। ਅੱਛਾ, ਆਹ ਤੋੜਤਾ ਇਹਦਾ। ਲੈ ਬਾਈ, ਵੀ ਟੁੱਟ ਗਿਆ ਬਾਈ। ਆਹ ਦੇਖੋ, ਚਲੋ ਇਹ ਸ਼ਾਇਦ ਚੱਲ ਸਕਦਾ, ਬਾਕੀ ਆਹ ਨਿਕਲੇ ਤਾਂ ਪਏ ਆ। ਇੱਕ ਹੋਰ ਕਿਹੜੀ, ਇੱਕ ਹੋਰ ਆਹ। ਆਹ ਚੱਲ ਸ਼ੁਕਰ ਆ ਦੂਏ ਲੋਟੇ ਗਿਰਿਆ। ਚੱਕੋ ਸਾਹਿਬ, ਇਹਨੂੰ ਖੜਾ ਕਰੀਏ। ਮਿੱਟੀ ਲਾ ਦੇ ਇਹਦੇ ਥੱਲੇ। ਖੜ। ਹੋ ਗਿਆ, ਠੀਕ ਆ। ਚੱਲ ਇਹਦਾ ਤਾਂ ਬਚਾਓ ਹੋ ਗਿਆ, ਬਾਕੀ ਹੁਣ ਬਾਅਦ ਚੋਂ ਪਤਾ ਲੱਗੂਗਾ ਇਹਦਾ ਤਾਂ ਬਾਈ। ਮੈਂ ਪੱਤੇ ਸੁੱਕੇ ਜਿਹੇ ਤਾਂ ਗਏ ਯਾਰ ਦੇਖੋ। ਬਾਕੀ ਹੋਰ ਨਿਗਾਹ ਮਾਰ ਸਾਹਿਬ, ਹੋਰ ਤਾਂ ਨਹੀਂ ਟੁੱਟਿਆ ਕੋਈ? ਬਸ ਦੋਏ ਟੁੱਟੇ, ਬਾਕੀ ਇੱਕ ਟੇਢੇ ਜਿਹੇ ਕਰਤੇ। ਮੀਂਹ ਪੈਣ ਦਾ, ਹਵਾ ਨੇ ਬਹੁਤ ਤੇਜ਼ ਹਵਾ ਚੱਲੀ ਬਈ। ਮੀਂਹ ਇੰਨਾ ਪਿਆ ਨਹੀਂ ਜਿੰਨੀ ਹਵਾ ਚੱਲ ਪਈ। ਬਸ ਥੋੜ੍ਹੀ ਗਰਦ ਦਬਾਤੀ ਵੀ ਇੰਨਾ ਗਿਆ ਮੀਂਹ ਨੇ। ਇਹ ਵੀ ਪੱਟ ਕੇ ਮਾਰੇ। ਇੱਕ ਤਾਂ ਤੋੜਤਾ ਜੜ ਤੋਂ, ਇੱਕ ਤੋੜਤਾ ਜੜ ਤੋਂ, ਇੱਕ ਟੁੱਟਿਆ ਗੱਭੇ ਤੋਂ।
ਉਹ ਵੀ ਵਜਨ ਆ ਉਦੋਂ ਉੱਪਰ ਲੰਬੀਆਂ।
ਗੱਭੇ ਵਾਲਾ ਠੀਕ ਹੈ, ਜਿਹੜਾ ਗੱਭੇ ਟੁੱਟਿਆ ਉਹ ਤਾਂ ਚੱਲ ਪਊਗਾ ਨਾ।
ਲੰਬੀਆਂ ਛਟੀਆਂ। ਉਹ ਤਾਂ ਚੱਲ ਪੈਣਾ, ਉਹ ਤਾਂ ਚੱਲਣਾ।
ਜਿਹੜਾ ਜੜ ਤੋਂ ਟੁੱਟਿਆ ਉਹ ਨਹੀਂ ਚੱਲਣਾ।
ਉਹ ਤਾਂ ਨਹੀਂ।
ਆਹ ਜੜ ਤੋਂ ਟੁੱਟ ਗਿਆ, ਇਹ ਨਹੀਂ ਚੱਲਣਾ ਹੁਣ।
ਜ਼ਿਆਦਾ ਤਾਂ ਜੜਾਂ ਚੱਲੀਆਂ ਵੀ ਪਈਆਂ ਆਪਣੀ ਪਿੱਛੋਂ ਉਹ ਦੇਖ।
ਚੱਲੀਆਂ ਵੀ ਹੈ ਨਾ, ਕਿਆ ਵਾ ਚੱਲੇ ਬਾਬੇ, ਚੱਲ ਥੋੜ੍ਹਾ ਅੱਧੇ ਨਿਕਲਿਆ ਆਵੇ, ਉਹੀ ਬਹੁਤ ਹੈ।
ਥੱਲੇ ਤੇ ਚੱਲਦਾ, ਉਹਦੇ ਤੋਂ ਥੱਲੇ ਚੱਲੇ ਹੋਏ ਬੂਟੇ, ਉਹ ਕੱਲ੍ਹ ਇਹਨਾਂ ਨੇ ਖੁਰਚੀਆਂ ਮੈਂ ਬਾਅਦ ਚ ਸ਼ਾਮ ਨੂੰ।
ਬਾਈ ਹਨੇਰੀ ਚੱਲੀ ਉਹ ਬਹੁਤ ਹੈ, ਮੈਂ ਕਹਿੰਦਾ ਇੱਕ ਵਾਰ ਤਾਂ ਡਰਾਇਆ ਦਿੱਤਾ, ਲੈ ਬਈ ਦੂਆ ਬਵੰਡਰ ਤਾਂ ਨਹੀਂ ਆ ਗਿਆ ਕਿਤੇ।
ਭੈਣ ਚੋ ਜਾਲੀਆਂ ਲਾਉਣੇ ਨੂੰ ਟਾਕੀਆਂ ਧਾੜ ਧਾੜ ਵੱਜਣ, ਭੈਣ ਚੋ ਬੁਰਾ ਹਾਲ।
ਮਿਰਚਾਂ ਮੁਰਚਾਂ ਨਹੀਂ ਟੁੱਟੀਆਂ? ਅੰਕਲ ਤਾਂ ਇੱਕ ਵਾਰ ਡਰ ਗਿਆ ਹੋਣਾ ਕਿ ਕਿਆ ਆ ਗਿਆ ਨਾ, ਕਿਆ ਚੀਜ਼ ਆ ਗਈ।
ਨਾ, ਮੈਂ ਅੰਦਰ ਬੈਠੇ ਕਰਾ ਭੈਣ ਚੋ, ਤਾਂ ਵੀ ਅੰਦਰ ਤੇ ਵੀ ਹਵਾ ਦੈੜ ਦੈੜ, ਮੀਂਹ ਪਵੇ ਥੋੜਾ ਬਾਛੜ ਆਵੇ ਔਰ ਮੰਜਾ ਭਿੱਜ ਗਿਆ ਭੈਣ।
ਸਾਰੇ ਹੀ?
ਹੋਰ ਸਾਰੀ ਰਾਤ ਬੈਠ ਕੇ।
ਮੰਜਾ ਵੀ ਉਹ ਹੋ ਗਿਆ ਹੋਣਾ, ਆਪਣਾ ਕਿਆ ਨਾਮ, ਮੀਂਹ ਟੇਢਾ ਪਿਆ ਹੋਣਾ ਬਾਛੜ ਵਾਲਾ। ਕਿੰਨਾ ਪਿਆ, ਕਿੰਨਾ ਕੁ ਮੀਂਹ?
ਘੁੰਮਦਾ ਆਲੇ ਦੁਆਲੇ ਨੂੰ ਘੁੰਮਦੀ ਤੀ ਹਵਾ, ਇੱਕ ਦਾ ਹਾਲ ਦੇ ਇੱਕ ਸੁੱਕਾ ਪਿਆ ਜਮਾਂ ਤੇ।
ਗਿੱਲਾ ਕਰਤਾ ਨਾ, ਥੋੜ੍ਹਾ ਮੀਂਹ ਪੈ ਗਿਆ ਸੋਹਣਾ।
ਉਹ ਮੀਂਹ ਸੋਹਣਾ ਪਿਆ ਉਰੇ।
ਮਤਲਬ ਮਿੱਟੀ ਦਬਾ ਗਿਆ ਸੋਹਣੀ ਜੀ ਗਰਦ ਨਾਲੋਂ। ਹਲੇ ਵੀ ਥੋੜ੍ਹਾ ਉਹ ਦੇਖੋ, ਇਹ 7:30 ਹੋ ਚੱਲੇ, ਧੁੱਪ ਨਵੀਂ ਨਵੀਂ ਜੀ ਹੈ, ਬੱਦਲ ਜਿਹੇ ਹੋ ਗਏ ਵਿੱਚ ਨੂੰ। ਅੱਜ ਮੌਸਮ ਠੰਡਾ ਜਿਹਾ, ਅੱਜ ਚੱਲ ਗਰਮੀ ਤੇ ਰਾਹਤ ਹੈ। ਮਿੱਠੀ ਮਿੱਠੀ ਹਵਾ ਚੱਲੀ ਹੈ, ਪਰ ਲਾਈਟ ਭੱਜੀ ਵੀ। ਲਾਈਟ ਵਾਲੇ ਵੀ ਕਿਆ ਕਰਨ, ਹਵਾ ਹੀ ਬਹੁਤ ਚੱਲੀ ਸਾਲੀ।
ਭੈਣ ਚੋ ਹਨੇਰੇ 'ਚ ਬੈਠਾ ਰਿਹਾ ਮੈਂ ਤਾਂ ਇੱਦਾਂ ਹੀ। ਪਾਣੀ ਇੱਥੇ ਨਾ ਪੀਣੇ ਨੂੰ।
ਹੈ ਨਹੀਂ ਤਾਂ। ਹਾਂ, ਲਾਈਟ ਹੀ ਭੱਜੀ ਵੀ ਤੇ ਮੋਟਰ ਵੀ ਨਹੀਂ ਚੱਲਣੀ ਤੀ।
ਇੱਧਰ ਵੀ ਬਾਈ ਠੀਕ ਹੈ ਆਪਣਾ ਸਾਰਾ ਬਚਾਅ ਹੋ ਗਿਆ, ਬਸ ਆਹੀ ਦੋ ਟੁੱਟੇ ਆ। ਹੁਣ ਡੈਡੀ ਜੀ ਨੂੰ ਆ ਕੇ ਦਿਖਾਵਾਂਗੇ। ਤੇ ਲੋ ਬਾਈ, ਹੁਣ ਘਰ ਆ ਗਏ। ਪਹਿਲਾਂ ਤੁਹਾਨੂੰ ਕਾਲੂ ਦੇ ਕੰਮ ਦਿਖਾਉਂਦਾ। ਆ ਕਾਲੂ ਨੇ ਉਰੇ ਟੋਆ ਪੱਟਤਾ ਤਾ ਦੇਖੋ। ਆਹ ਇਹ ਵੀ ਬੂਟਾ ਗੇਰਤਾ ਤਾ ਉਹਨੇ, ਇਹ ਵੀ ਗੇਰਤਾ, ਹੁਣ ਇਹ ਵੀ ਖੜੇ ਕਰੇ ਆ। ਤੇ ਬਾਕੀ ਹਨੇਰੀ ਨੇ ਗੇਰਤੇ ਜਿਹੜੇ ਬਚੇ ਕੁਚੇ ਤੇ, ਉਹ ਦੇਖੋ ਡੰਡੇ ਲਾ ਕੇ ਖੜੇ ਕਰੇ ਅਸੀਂ ਹੁਣ। ਇੱਧਰ ਵੀ ਦਿਖਾਉਂਦਾ ਤੁਹਾਨੂੰ। ਵੈਸੇ ਹੁਣ ਮਿਰਚਾਂ ਲੱਗਣ ਲੱਗ ਗਈ, ਸ਼ਿਮਲਾ ਮਿਰਚ ਤੇ ਦੂਈ ਮਿਰਚ। ਤੇ ਬਾਕੀ ਆ ਭਿੰਡੀਆਂ ਦੇ ਬੂਟੇ ਆਪਣੇ। ਆਹ ਇੱਕ ਉਹ, ਬਾਕੀ ਦੂਈਆਂ ਸਿੰਪਲ ਮਿਰਚਾਂ। ਆਹ ਦੇਖੋ, ਇਹ ਵੀ ਗਿਰੀ ਵੀ, ਇਹ ਵੀ ਡੰਡਿਆਂ ਨਾਲ ਖੜੀ ਕਰੀਆਂ ਵੀ ਆ, ਇਹ ਵੀ ਕਰਦੇ ਆਪਾਂ ਖੜੀ। ਬਾਕੀ ਤਾਂ ਸਭ ਠੀਕ ਹੈ। ਰਾਤੀ ਫੇਰ ਹਨੇਰੀ ਆ ਗਈ ਸੀਗੀ। ਇਹ ਅਗਲੇ ਦਿਨ ਦੀ ਵੀਡੀਓ ਮੈਂ ਬਣਾ ਰਿਹਾ। ਤੇ ਫਿਰ ਰਾਤ ਅਸੀਂ ਮੱਛਰਦਾਨੀ ਲਾ ਕੇ ਪਏ ਆ। ਆਹ ਦੇਖੋ, ਮੈਂ ਤੇ ਸਾਹਿਬ। ਬਾਕੀ ਦੇਖਦੇ ਬਾਈ ਹੁਣ। ਤੇ ਆਹ ਮੱਛਰਦਾਨੀ ਨਾਲ ਐਂ ਫਾਇਦਾ ਕਿ ਦੂਏ ਲੋਟ ਆਪਾਂ ਨੂੰ ਲਾਉਣੀਆਂ ਨਹੀਂ ਪੈਂਦੀਆਂ, ਡੰਡੇ ਨਹੀਂ ਲਾਉਣੇ ਪੈਂਦੇ। ਆਇਓ ਕਰੀ ਇਕੱਠੀ ਇਹਨੂੰ। ਝਾੜ ਦੇ ਵਿੱਚ ਜਿਹੜੇ ਮੱਛਰ ਜਿਹੇ ਆ। ਅਰੇ ਆਹ ਬੜੀ ਵੀ ਇੱਕ।
ਜਿੱਪਾਂ ਲਾ ਦੇ।
ਜਿੱਪਾਂ? ਹਾਂ, ਪਹਿਲਾਂ ਜਿੱਪਾਂ ਲਾ ਦੇ, ਚੱਲ ਫਿਰ ਇਕੱਠੀ ਕਰਦੀ। ਨੂਰ, ਲਾ ਦੇ ਜਿੱਪ। ਚਲੋ ਬਈ, ਇੱਧਰ ਵੀ ਲਾ ਦੋ। ਕਰਤੀ ਲੈ, ਇਕੱਠੀ ਵੀ ਕਰ ਦੋ। ਮੈਂ ਵੀ ਇਕੱਠੀ ਕਰਾਈ ਇਹਦੇ ਨਾਲ। ਇੱਕ ਆਹ ਦੋ ਕੁ ਮੱਛਰ ਜਿਹੇ ਮਰੇ ਪਏ ਬਸ।
ਆਹ ਚੱਕ ਇਹ ਤਾਂ ਧੁੱਪ ਚ ਮਰ ਜਾਂਦੇ ਆ।
ਬਸ ਕਰ ਦੋ ਇਕੱਠੀ। ਆਹ ਕੱਢ ਦੋ ਬਸ ਜਿਹੜਾ ਇੱਕ ਰਹਿ ਗਿਆ। ਆਏਂ ਨਹੀਂ, ਪਹਿਲਾਂ ਦੂਏ ਲੋਟ ਇਕੱਠੀ ਕਰੋ। ਆਏਂ ਨਹੀਂ।
ਆਏ ਹੁਣ
ਲੈ ਮੈਂ ਕਰਾਂ, ਫੜਿਓ। ਫੇਰ ਹੁਣ ਛੱਡ ਦੇ ਬਸ। ਚਲੋ ਜੀ, ਲੋ ਬਈ, ਹੋ ਗਈ ਇਕੱਠੀ। ਇੰਨੀ ਕੁ ਹੋ ਜਾਂਦੀ, ਦੇਖ ਲਓ ਬਾਅਦ ਚੋਂ। ਲੋ ਫੜ ਲਓ ਬਈ, ਵਿੱਚ ਰੱਖ ਦਿਓ ਉਹਦੇ ਆਪਣੇ। ਚੱਲੀਏ ਬਈ, ਇਹ ਸਾਰੇ ਹੁਣ ਬੈਠੇ ਨਹਾਉਣ ਦੀ ਤਿਆਰੀ ਵਿੱਚ। ਤੇ ਹੁਣ ਅਗਲੀ ਵੀਡੀਓ ਦੇਖਿਓ, ਅਸੀਂ ਜਿਹੜਾ ਪੂਲ ਤਿਆਰ ਕਰਿਆ ਸੀਗਾ ਮੈਂ ਉੱਥੇ ਮੋਟਰ ਪਾ ਤੇ ਬੱਚੇ ਰੰਗ ਕਰਿਆ, ਤਾਂ ਹੁਣ ਉਹ 'ਚ ਚੱਲੇ ਮੈਂ, ਕਰਨ ਤੇ ਇੱਧਰ ਮੇਰੇ ਮਾਮਾ ਮਾਮੀ ਦੇ ਮੁੰਡੇ ਕੁੜੀ ਆਏ ਵੇ। ਤੇ ਚਲੋ ਹੁਣ ਚੱਲੀਏ ਤੇ ਬਾਅਦ ਹੁਣ ਮੋਟਰ ਦੀ ਵੀਡੀਓ, ਉਹ ਆਪਣੇ ਚਵੱਚੇ ਵਾਲੀ ਵੀਡੀਓ ਬਣਾਉਂਦੇ ਹੁਣ ਆਪਾਂ ਅਗਲੀ। ਚਲੋ ਜੀ, ਬਾਏ ਬਾਏ।